ਅੱਜ ਸਾਵਣ ਦਾ ਪਹਿਲਾ ਦਿਨ ਤੇ ਪਹਿਲਾ ਸੋਮਵਾਰ ਹੈ। ਇੱਥੇ ਜਲ ਚੜ੍ਹਾਉਣ ਦੀ ਇੱਕ ਬਹੁਤ ਵੱਡੀ ਮਹੱਤਵਤਾ ਹੈ। ਲੋਕ ਆਪਣੀ ਮਨੋਕਾਮਨਾ ਲੈ ਕੇ ਇੱਥੇ ਆਉਂਦੇ ਹੈ ਤੇ ਪੂਰਨ ਵੀ ਹੁੰਦੀਆਂ ਹਨ।
ਪੰਜ ਸੋਮਵਾਰ ਇਹ ਸਾਉਣ ਕੇ ਆ ਰਹੇ ਹਾਂ, ਜਿਨ੍ਹਾਂ ਮਾ ਬਹੁਤ ਕਿਰਪਾ ਬਣੀ ਰਹਾ। ਇੱਕ ਸਾਲ ਜਿੰਨਾ ਫਲ ਇਕੱਠਾ ਮਿਲ ਜਾਂਦਾ ਉਹਨਾਂ ਨੂੰ।
ਹਜ਼ਾਰਾਂ ਦੀ ਤਾਦਾਦ ਸ਼ਰਧਾਲੂ ਆ ਕੇ ਇੱਥੇ ਜਿਹੜੇ ਜਲ ਚੜ੍ਹਾਉਂਦੇ ਨੇ ਤੇ ਸੋਮਵਾਰ ਨੂੰ ਤਾਂ ਇੱਥੇ ਹਜ਼ਾਰਾਂ ਦੀ ਤਾਦਾਦ ਨਾਲ ਲਾਈਨਾਂ ਲੱਗੀ ਵੀਆਂ। ਸਾਵਣ 'ਚ ਕਹਿੰਦੇ ਸਾਕਸ਼ਾਤ ਭਗਵਾਨ ਆਪਣੇ ਮੰਦਿਰ 'ਚ ਜਿਹੜੇ ਵਿਰਾਜਮਾਨ ਹੁੰਦੇ ਨੇ ਤੇ ਬਹੁਤ ਜਿਹੜੀ ਕੋਈ ਅੜੀ ਵੀ ਕੋਈ ਮਨੋਕਾਮਨਾ ਹੁੰਦੀ ਹੈ, ਕਿਸੇ ਦਾ ਕੋਈ ਅੜਿਆ ਕੰਮ ਹੁੰਦਾ ਹੈ ਤੇ ਭਗਵਾਨ ਇਸ ਮਹੀਨੇ ਉਹਨਾਂ ਦੀ ਮਨੋਕਾਮਨਾ ਜਿਹੜੀ ਹੈ ਬਹੁਤ ਜ਼ਰੂਰੀ ਸੁਣਦੇ ਉਹਨਾਂ ਦੀ ਬੇਨਤੀ ਹੈ। ਇਹ ਬਹੁਤ ਪੁਰਾਣਾ ਇੱਕ ਇਤਿਹਾਸਿਕ ਮੰਦਿਰ ਹੈ, ਬਹੁਤ ਵੱਡਾ ਇੱਕ ਸ਼ਕਤੀ ਪੀਠ ਹੈ।
Jan Hetaishi, TRP नहीं, भरोसा आपका।
ਜੀ, ਅੱਜ ਸਾਵਣ ਦਾ ਪਹਿਲਾ ਦਿਨ ਹੈ ਔਰ ਸੋਮਵਾਰ ਹੈ, ਕੀ ਸ਼ਰਧਾਲੂਆਂ ਨੂੰ ਕਿਆ ਕਹੋਗੇ ਜੀ?
ਇਹ ਜੀ ਸਾਉਣ ਕਾ ਮਹੀਨਾ ਬਹੁਤ ਭਗਵਾਨ ਨੂੰ ਪ੍ਰਿਯ ਹੈ। ਭਗਵਾਨ ਸਾਰੀ ਮਨੋਕਾਮਨਾ ਪੂਰੀ ਕਰ ਦਿੰਦੇ ਆ ਭਗਤਾਂ ਕੀਆਂ। ਪੰਜ ਸੋਮਵਾਰ ਇਹ ਸਾਉਣ ਕੇ ਆ ਰਹੇ ਹਾਂ, ਜਿਨ੍ਹਾਂ ਮਾ ਬਹੁਤ ਕਿਰਪਾ ਬਣੀ ਰਹਾ। ਇੱਕ ਸਾਲ ਜਿੰਨਾ ਫਲ ਇਕੱਠਾ ਮਿਲ ਜਾਂਦਾ ਉਹਨਾਂ ਨੂੰ। ਬਹੁਤ ਮਤਲਬ ਕਿ ਸ਼ਰਧਾ ਗੈਲ ਮੱਥਾ ਟੇਕੋ। ਜੋ ਅਸੂਲ ਬਣਿਆ ਵਾ, ਲਾਈਨ ਮਾ ਆ ਕੇ ਮੱਥਾ ਟੇਕਣਾ ਚਾਹੀਦਾ ਔਰ ਆਪਣੀ ਬਹੁਤ ਸ਼ਰਧਾ ਭਾਵਨਾ ਤੇ ਆਪਣੀ ਮਨੋਕਾਮਨਾ ਪੂਰੀ ਹੋਵੇ ਸਾਰੀ।
ਜਾਂ ਸ਼ਿਵ ਕੈਲਾਸ਼।
ਕਿਰਪਾ ਬਣੀ ਰਹੇ ਸਭ ਤੇ।
ਧੰਨਵਾਦ। ਜੈ ਸ਼ੰਕਰ ਭਗਵਾਨ ਕੀ ਜੈ, ਜੈ ਹੋ ਭੋਲੇਨਾਥ, ਹਰ ਹਰ ਮਹਾਦੇਵ।
ਸ਼ਿਵ ਮੰਦਿਰ ਨਲਾਸ ਸਾਨਾਲੇਸ਼ਵਰ ਮਹਾਦੇਵ ਦਾ ਜਿਹੜਾ ਇੱਕ ਬਹੁਤ ਇਤਿਹਾਸਿਕ ਮੰਦਿਰ ਹੈ। ਅੱਜ ਸਾਵਣ ਦਾ ਪਹਿਲਾ ਦਿਨ ਤੇ ਪਹਿਲਾ ਸੋਮਵਾਰ ਹੈ। ਇੱਥੇ ਜਲ ਚੜ੍ਹਾਉਣ ਦੀ ਇੱਕ ਬਹੁਤ ਵੱਡੀ ਮਹੱਤਵਤਾ ਹੈ। ਲੋਕ ਆਪਣੀ ਮਨੋਕਾਮਨਾ ਲੈ ਕੇ ਇੱਥੇ ਆਉਂਦੇ ਹੈ ਤੇ ਪੂਰਨ ਵੀ ਹੁੰਦੀਆਂ ਹਨ। ਪੂਰੇ ਸਾਵਣ ਬਹੁਤ ਸਾਰੀ ਸੰਗਤ ਜਿਹੜੀ ਆ ਕੇ, ਹਜ਼ਾਰਾਂ ਦੀ ਤਾਦਾਦ ਸ਼ਰਧਾਲੂ ਆ ਕੇ ਇੱਥੇ ਜਿਹੜੇ ਜਲ ਚੜ੍ਹਾਉਂਦੇ ਨੇ, ਜਿਹੜੇ ਕਿ ਬਹੁਤ ਭਗਤ ਇਹੋ ਜਿਹੇ ਹਨ ਜਿਹੜੇ ਡੇਲੀ ਆ ਕੇ ਜਲ ਚੜ੍ਹਾਉਂਦੇ ਨੇ। ਤੇ ਸੋਮਵਾਰ ਨੂੰ ਤਾਂ ਇੱਥੇ ਹਜ਼ਾਰਾਂ ਦੀ ਤਾਦਾਦ ਨਾਲ ਲਾਈਨਾਂ ਲੱਗੀ ਵੀਆਂ ਤੇ ਹਰ ਸ਼ਰਧਾਲੂ ਜਿਹੜਾ ਆ ਕੇ ਆਪਣੀ ਮਨੋਕਾਮਨਾ ਇੱਥੇ ਮੰਗਦਾ ਹੈ ਤੇ ਭਗਵਾਨ ਉਹਦੀਆਂ ਪੂਰੀਆਂ ਵੀ ਕਰਦੇ ਹਨ। ਇਹ ਬਹੁਤ ਪੁਰਾਣਾ ਇੱਕ ਇਤਿਹਾਸਿਕ ਮੰਦਿਰ ਹੈ, ਬਹੁਤ ਵੱਡਾ ਇੱਕ ਸ਼ਕਤੀ ਪੀਠ ਹੈ।
ਕਿਵੇਂ ਜਿਵੇਂ ਸਾਵਣ ਦੇ ਚੱਲਦੇ ਹੋਏ ਕਿਆ ਦੇਖਦੇ ਹੋ, ਸਾਵਣ ਦੀ ਕਿਆ ਮਹੱਤਤਾ ਹੈ?
ਸਾਵਣ 'ਚ ਕਹਿੰਦੇ ਸਾਕਸ਼ਾਤ ਭਗਵਾਨ ਆਪਣੇ ਮੰਦਿਰ 'ਚ ਜਿਹੜੇ ਵਿਰਾਜਮਾਨ ਹੁੰਦੇ ਨੇ ਤੇ ਬਹੁਤ ਜਿਹੜੀ ਕੋਈ ਅੜੀ ਵੀ ਕੋਈ ਮਨੋਕਾਮਨਾ ਹੁੰਦੀ ਹੈ, ਕਿਸੇ ਦਾ ਕੋਈ ਅੜਿਆ ਕੰਮ ਹੁੰਦਾ ਹੈ ਤੇ ਭਗਵਾਨ ਇਸ ਮਹੀਨੇ ਉਹਨਾਂ ਦੀ ਮਨੋਕਾਮਨਾ ਜਿਹੜੀ ਹੈ ਬਹੁਤ ਜ਼ਰੂਰੀ ਸੁਣਦੇ ਉਹਨਾਂ ਦੀ ਬੇਨਤੀ ਹੈ।
ਇਹ ਕਿੰਨੇ ਟਾਈਮ ਤੱਕ ਚੱਲਣਾ ਹੈ ਸਾਵਣ ਨੇ?
ਇਹ ਇੱਕ ਮਹੀਨਾ ਚੱਲੇਗਾ ਜੀ, ਰਕਸ਼ਾ ਬੰਧਨ ਦੇ ਪੂਰਨਮਾਸ਼ੀ ਦੇ ਦਿਨ ਤੱਕ ਇਹ ਲਾਸਟ ਜਿਹੜਾ ਇਹਦਾ ਦਿਨ ਹੋਏਗਾ ਸਾਵਣ ਦਾ।
ਇੱਕ ਕਹਾਵਤ ਵੀ ਹੈਗੀ ਹੈ ਉਰੇ।
ਸ਼ਿਵ ਨਲਾਸ ਮੇਂ ਜਾਂ ਸ਼ਿਵ ਕੈਲਾਸ਼ ਮੇਂ।
ਸਾਉਣ ਕਾ ਮਹੀਨਾ ਬਹੁਤ ਭਗਵਾਨ ਨੂੰ ਪ੍ਰਿਯ ਹੈ। ਭਗਵਾਨ ਸਾਰੀ ਮਨੋਕਾਮਨਾ ਪੂਰੀ ਕਰ ਦਿੰਦੇ ਆ ਭਗਤਾਂ ਕੀਆਂ।
ਸ਼ਿਵ ਮੰਦਿਰ ਨਲਾਸ ਸਾਨਾਲੇਸ਼ਵਰ ਮਹਾਦੇਵ ਦਾ ਜਿਹੜਾ ਇੱਕ ਬਹੁਤ ਇਤਿਹਾਸਿਕ ਮੰਦਿਰ ਹੈ। ਅੱਜ ਸਾਵਣ ਦਾ ਪਹਿਲਾ ਦਿਨ ਤੇ ਪਹਿਲਾ ਸੋਮਵਾਰ ਹੈ। ਇੱਥੇ ਜਲ ਚੜ੍ਹਾਉਣ ਦੀ ਇੱਕ ਬਹੁਤ ਵੱਡੀ ਮਹੱਤਵਤਾ ਹੈ। ਲੋਕ ਆਪਣੀ ਮਨੋਕਾਮਨਾ ਲੈ ਕੇ ਇੱਥੇ ਆਉਂਦੇ ਹੈ ਤੇ ਪੂਰਨ ਵੀ ਹੁੰਦੀਆਂ ਹਨ।
ਪੰਜ ਸੋਮਵਾਰ ਇਹ ਸਾਉਣ ਕੇ ਆ ਰਹੇ ਹਾਂ, ਜਿਨ੍ਹਾਂ ਮਾ ਬਹੁਤ ਕਿਰਪਾ ਬਣੀ ਰਹਾ। ਇੱਕ ਸਾਲ ਜਿੰਨਾ ਫਲ ਇਕੱਠਾ ਮਿਲ ਜਾਂਦਾ ਉਹਨਾਂ ਨੂੰ।
ਹਜ਼ਾਰਾਂ ਦੀ ਤਾਦਾਦ ਸ਼ਰਧਾਲੂ ਆ ਕੇ ਇੱਥੇ ਜਿਹੜੇ ਜਲ ਚੜ੍ਹਾਉਂਦੇ ਨੇ ਤੇ ਸੋਮਵਾਰ ਨੂੰ ਤਾਂ ਇੱਥੇ ਹਜ਼ਾਰਾਂ ਦੀ ਤਾਦਾਦ ਨਾਲ ਲਾਈਨਾਂ ਲੱਗੀ ਵੀਆਂ। ਸਾਵਣ 'ਚ ਕਹਿੰਦੇ ਸਾਕਸ਼ਾਤ ਭਗਵਾਨ ਆਪਣੇ ਮੰਦਿਰ 'ਚ ਜਿਹੜੇ ਵਿਰਾਜਮਾਨ ਹੁੰਦੇ ਨੇ ਤੇ ਬਹੁਤ ਜਿਹੜੀ ਕੋਈ ਅੜੀ ਵੀ ਕੋਈ ਮਨੋਕਾਮਨਾ ਹੁੰਦੀ ਹੈ, ਕਿਸੇ ਦਾ ਕੋਈ ਅੜਿਆ ਕੰਮ ਹੁੰਦਾ ਹੈ ਤੇ ਭਗਵਾਨ ਇਸ ਮਹੀਨੇ ਉਹਨਾਂ ਦੀ ਮਨੋਕਾਮਨਾ ਜਿਹੜੀ ਹੈ ਬਹੁਤ ਜ਼ਰੂਰੀ ਸੁਣਦੇ ਉਹਨਾਂ ਦੀ ਬੇਨਤੀ ਹੈ। ਇਹ ਬਹੁਤ ਪੁਰਾਣਾ ਇੱਕ ਇਤਿਹਾਸਿਕ ਮੰਦਿਰ ਹੈ, ਬਹੁਤ ਵੱਡਾ ਇੱਕ ਸ਼ਕਤੀ ਪੀਠ ਹੈ।
Jan Hetaishi, टीआरपी नहीं, भरोसा आपका।
ਜੀ, ਅੱਜ ਸਾਵਣ ਦਾ ਪਹਿਲਾ ਦਿਨ ਹੈ ਔਰ ਸੋਮਵਾਰ ਹੈ, ਕੀ ਸ਼ਰਧਾਲੂਆਂ ਨੂੰ ਕਿਆ ਕਹੋਗੇ ਜੀ?
ਵੀਰ ਜੀ, ਸਾਉਣ ਕਾ ਮਹੀਨਾ ਬਹੁਤ ਭਗਵਾਨ ਨੂੰ ਪ੍ਰਿਯ ਹੈ। ਭਗਵਾਨ ਸਾਰੀ ਮਨੋਕਾਮਨਾ ਪੂਰੀ ਕਰਦਾ। ਮੈਂ ਭਗਤਾਂ ਕੀਆਂ ਪੰਜ ਸੋਮਵਾਰ ਇਹ ਸਾਉਣ ਕੇ ਆ ਰਹੇ ਹਾਂ, ਜਿਨ੍ਹਾਂ ਮਾ ਬਹੁਤ ਕਿਰਪਾ ਬਣੀ ਰਹਾ। ਇੱਕ ਸਾਲ ਜਿੰਨਾ ਫਲ ਇਕੱਠਾ ਮਿਲ ਜਾਂਦਾ ਉਹਨਾਂ ਨੂੰ। ਬਹੁਤ ਮਤਲਬ ਕਿ ਸ਼ਰਧਾ ਗੈਲ ਮੱਥਾ ਟੇਕੋ। ਜੋ ਅਸੂਲ ਬਣਿਆ ਵਾ, ਲਾਈਨ ਮਾ ਆ ਕੇ ਮੱਥਾ ਟੇਕਣਾ ਚਾਹੀਦਾ ਔਰ ਆਪਣੀ ਬਹੁਤ ਸ਼ਰਧਾ ਭਾਵਨਾ ਤੇ ਆਪਣੀ ਮਨੋਕਾਮਨਾ ਪੂਰੀ ਹੋਵੇ ਸਾਰੀ।
ਜਾਂ ਸ਼ਿਵ ਕੈਲਾਸ਼।
ਕਿਰਪਾ ਬਣੀ ਰਹੇ ਸਭ ਤੇ।
ਧੰਨਵਾਦ। ਜੈ ਸ਼ੰਕਰ ਭਗਵਾਨ ਕੀ ਜੈ, ਜੈ ਹੋ ਭੋਲੇਨਾਥ, ਹਰ ਹਰ ਮਹਾਦੇਵ।
ਭਗਵਾਨ।
ਸ਼ਿਵ ਮੰਦਿਰ ਨਲਾਸ ਸਾਨਾਲੇਸ਼ਵਰ ਮਹਾਦੇਵ ਦਾ ਜਿਹੜਾ ਇੱਕ ਬਹੁਤ ਇਤਿਹਾਸਿਕ ਮੰਦਿਰ ਹੈ। ਅੱਜ ਸਾਵਣ ਦਾ ਪਹਿਲਾ ਦਿਨ ਤੇ ਪਹਿਲਾ ਸੋਮਵਾਰ ਹੈ। ਇੱਥੇ ਜਲ ਚੜ੍ਹਾਉਣ ਦੀ ਇੱਕ ਬਹੁਤ ਵੱਡੀ ਮਹੱਤਵਤਾ ਹੈ। ਲੋਕ ਆਪਣੀ ਮਨੋਕਾਮਨਾ ਲੈ ਕੇ ਇੱਥੇ ਆਉਂਦੇ ਹੈ ਤੇ ਪੂਰਨ ਵੀ ਹੁੰਦੀਆਂ ਹਨ। ਪੂਰੇ ਸਾਵਣ ਬਹੁਤ ਸਾਰੀ ਸੰਗਤ ਜਿਹੜੀ ਆ ਕੇ, ਹਜ਼ਾਰਾਂ ਦੀ ਤਾਦਾਦ ਸ਼ਰਧਾਲੂ ਆ ਕੇ ਇੱਥੇ ਜਿਹੜੇ ਜਲ ਚੜ੍ਹਾਉਂਦੇ ਨੇ, ਜਿਹੜੇ ਕਿ ਬਹੁਤ ਭਗਤ ਇਹੋ ਜਿਹੇ ਹਨ ਜਿਹੜੇ ਡੇਲੀ ਆ ਕੇ ਜਲ ਚੜ੍ਹਾਉਂਦੇ ਨੇ। ਤੇ ਸੋਮਵਾਰ ਨੂੰ ਤਾਂ ਇੱਥੇ ਹਜ਼ਾਰਾਂ ਦੀ ਤਾਦਾਦ ਨਾਲ ਲਾਈਨਾਂ ਲੱਗੀ ਵੀਆਂ ਤੇ ਹਰ ਸ਼ਰਧਾਲੂ ਜਿਹੜਾ ਆ ਕੇ ਆਪਣੀ ਮਨੋਕਾਮਨਾ ਇੱਥੇ ਮੰਗਦਾ ਹੈ ਤੇ ਭਗਵਾਨ ਉਹਦੀਆਂ ਪੂਰੀਆਂ ਵੀ ਕਰਦੇ ਹਨ। ਇਹ ਬਹੁਤ ਪੁਰਾਣਾ ਇੱਕ ਇਤਿਹਾਸਿਕ ਮੰਦਿਰ ਹੈ, ਬਹੁਤ ਵੱਡਾ ਇੱਕ ਸ਼ਕਤੀ ਪੀਠ ਹੈ।
ਕਿਵੇਂ ਜਿਵੇਂ ਸਾਵਣ ਦੇ ਚੱਲਦੇ ਹੋਏ ਕਿਆ ਦੇਖਦੇ ਹੋ, ਸਾਵਣ ਦੀ ਕਿਆ ਮਹੱਤਤਾ ਹੈ?
ਸਾਵਣ 'ਚ ਕਹਿੰਦੇ ਸਾਕਸ਼ਾਤ ਭਗਵਾਨ ਆਪਣੇ ਮੰਦਿਰ 'ਚ ਜਿਹੜੇ ਵਿਰਾਜਮਾਨ ਹੁੰਦੇ ਨੇ ਤੇ ਬਹੁਤ ਜਿਹੜੀ ਕੋਈ ਅੜੀ ਵੀ ਕੋਈ ਮਨੋਕਾਮਨਾ ਹੁੰਦੀ ਹੈ, ਕਿਸੇ ਦਾ ਕੋਈ ਅੜਿਆ ਕੰਮ ਹੁੰਦਾ ਹੈ ਤੇ ਭਗਵਾਨ ਇਸ ਮਹੀਨੇ ਉਹਨਾਂ ਦੀ ਮਨੋਕਾਮਨਾ ਜਿਹੜੀ ਹੈ ਬਹੁਤ ਜ਼ਰੂਰੀ ਸੁਣਦੇ ਉਹਨਾਂ ਦੀ ਬੇਨਤੀ ਹੈ।
ਇਹ ਕਿੰਨੇ ਟਾਈਮ ਤੱਕ ਚੱਲਣਾ ਹੈ ਸਾਵਣ ਨੇ?
ਇਹ ਇੱਕ ਮਹੀਨਾ ਚੱਲੇਗਾ ਜੀ, ਰਕਸ਼ਾ ਬੰਧਨ ਦੇ ਪੂਰਨਮਾਸੀ ਦੇ ਦਿਨ ਤੱਕ ਇਹ ਲਾਸਟ ਜਿਹੜਾ ਇਹਦਾ ਦਿਨ ਹੋਏਗਾ ਸਾਵਣ ਦਾ।
ਇੱਕ ਕਹਾਵਤ ਵੀ ਹੈਗੀ ਹੈ ਉਰੇ।
ਸ਼ਿਵ ਨਲਾਸ ਮੇਂ ਜਾਂ ਸ਼ਿਵ ਕੈਲਾਸ਼ ਮੇਂ।
सावन का महीना बहुत।